ਓਕੇ। ਓਕੇ ਜੀ। ਓਕੇ ਜੀ।
ਪ੍ਰਧਾਨ ਸਰਦਾਰ ਬਲਦੇਵ ਸਿੰਘ, ਉਹਦੇ ਨਾਲ ਉਹਦੇ ਸਾਰੇ ਹੀ ਸਾਥੀ, ਵੱਖ-ਵੱਖ ਜਥੇਬੰਦੀਆਂ ਉਹਦੇ ਨਾਲ ਜਿੰਨੀਆਂ ਵੀ ਜੁੜੀਆਂ ਹੋਈਆਂ ਹਨ, ਲੇਬਰ ਦੀਆਂ ਟੋਲੀਆਂ, ਉਹਨਾਂ ਦੇ ਇੰਚਾਰਜ, ਸਾਥੀ ਸੰਗੀ ਜਿੰਨੇ ਵੀ ਹੈ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਮੰਡੀ ਦੇ ਸਮੂਹ ਪਦਾਧਿਕਾਰੀ ਤੇ ਸਮੂਹ ਆੜ੍ਹਤੀ, ਪੱਤਰਕਾਰ ਵੀਰ, ਸਰਕਾਰ ਵੱਲੋਂ ਆਏ ਹੋਏ ਕੁਝ ਨੁਮਾਇੰਦੇ, ਚਾਹੇ ਪੁਲਿਸ ਸਟੇਸ਼ਨ ਜੁਲਕਾਂ ਤੋਂ ਹੋਣ, ਅੱਜ ਇਸ ਮੁਬਾਰਕ ਦਿਵਸ ਤੇ ਮੈਂ ਆਪਣੇ ਵੱਲੋਂ, ਆਪਣੇ ਸਮੂਹ ਆੜ੍ਹਤੀ ਵੀਰਾਂ ਵੱਲੋਂ, ਮੰਡੀ ਐਸੋਸੀਏਸ਼ਨ ਵੱਲੋਂ ਅਤੇ ਆਏ ਹੋਏ ਸਮੂਹ ਸੱਜਣਾਂ ਵੱਲੋਂ ਆਪ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਅੱਜ ਦੇ ਦਿਨ ਦੀ ਵਧਾਈ ਦਿੰਦਾ। ਲੇਕਿਨ ਮੰਡੀ ਦੇ ਜੋ ਮਾਰਕੀਟ ਕਮੇਟੀ ਵੱਲੋਂ ਤੈਅ ਰੇਟ ਹਨ, ਅੱਜ ਵੀ ਉਸੇ ਕੋਝੀ ਚਾਲ ਦੇ ਨਾਲ ਇੱਕ ਰੁਪਏ ਤੇਈ ਪੈਸੇ, ਦੋ ਰੁਪਏ ਤੇਰਾਂ ਪੈਸੇ, ਤਿੰਨ ਰੁਪਏ ਸਤਾਰਾਂ ਪੈਸੇ, ਇਸ ਤਰੀਕੇ ਨਾਲ ਜਿਹੜੇ ਆਉਂਦੇ ਹੈ, ਇਹ ਕਾਫੀ ਜਿਹੜੀ ਹੈਗੀ ਹੈ ਨਿੰਦਣਯੋਗ ਹੈ।
ਕਹਿਣਾ ਇਹ ਚਾਹੁੰਦੇ ਆ ਜੀ, ਜਿੱਥੇ ਅੱਜ ਆਪਾਂ ਮਜ਼ਦੂਰ ਦਿਵਸ ਤੇ ਮਜ਼ਦੂਰਾਂ ਦੀ ਛੁੱਟੀ ਆ, ਇਹ ਕਈ ਕਾਨੂੰਨ ਬਾਬਾ ਸਾਹਿਬ ਦੇ ਐਸੇ ਬਣਾਏ ਸੀ ਜਿਹੜੇ ਪਬਲਿਕ ਦੇ ਹੱਕ ਦੇ ਵਿੱਚ ਸੀ, ਪਰ ਉਹ ਇੱਕ ਕਿਤਾਬੀ ਹੀ ਬਣ ਕੇ ਸੰਵਿਧਾਨ ਦੇ ਵਿੱਚ ਹੀ ਰਹਿ ਗਏ ਆ, ਔਰ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਕੀਤੇ ਗਏ। ਭਾਰਤ ਸਰਕਾਰ ਦੀਆਂ ਇੰਨੀਆਂ ਮਾੜੀਆਂ ਨੀਤੀਆਂ ਨੇ ਜਿਨ੍ਹਾਂ ਨੇ ਕਿਸਾਨੀ ਔਰ ਮਜ਼ਦੂਰ ਔਰ ਟਰਾਂਸਪੋਰਟ ਖਤਮ ਕਰ ਦਿੱਤੀ ਆ। ਜੇ ਅਗਰ ਰਹਿੰਦੇ ਸਮੇਂ ਦੇ ਵਿੱਚ ਕਿਸਾਨ, ਮਜ਼ਦੂਰ ਔਰ ਪੰਜਾਬ ਦੀ ਟਰਾਂਸਪੋਰਟ ਨਾ ਬਚਾਈ ਗਈ ਤਾਂ ਇਹਦੇ ਸਿੱਟੇ ਗੰਭੀਰ ਨਿਕਲਣਗੇ। ਮਸ਼ੀਨਰੀ ਯੁੱਗ ਹੈ, ਅੱਜ ਦੇ ਵਿੱਚ ਜਿਹੜੇ ਬੰਦੇ ਕੰਮ ਕਰ ਰਹੇ ਉਹਨਾਂ ਨੂੰ ਪੂਰਾ ਮਿਹਨਤਾਨਾ ਨਹੀਂ ਮਿਲਦਾ। ਹੁਣ ਜਿਹੜੇ ਬਾਬਾ ਸਾਹਿਬ ਨੇ ਇਹਨਾਂ ਦੇ ਸੰਵਿਧਾਨ ਲਿਖੇ ਹੋਏ ਆ, ਇਹਨਾਂ ਨੂੰ ਛੁੱਟੀ ਚਾਹੀਦੀ ਹੈ, ਇਹਨਾਂ ਨੂੰ ਮੈਡੀਕਲ ਸੁਵਿਧਾ ਚਾਹੀਦੀ ਹੈ, ਇਹਨਾਂ ਵਿਚਾਰਿਆਂ ਨੂੰ ਕੁਝ ਵੀ ਨਹੀਂ ਮਿਲਦਾ ਹੈਗਾ। ਇਹ ਤਾਂ ਚੌਵੀ ਚੌਵੀ ਘੰਟੇ ਸੀਜ਼ਨ 'ਚ ਕੰਮ ਕਰਦੇ ਆ, ਪਰ ਦਿਹਾੜੀ ਇਹਨਾਂ ਨੂੰ ਕੁਝ ਵੀ ਨਹੀਂ ਪੈਂਦੀ ਹੈਗੀ। ਇਸ ਕਰਕੇ ਭਾਰਤ ਔਰ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਪੰਜਾਬ ਦੇ ਕੀ ਪੂਰੇ ਦੇਸ਼ ਦੇ ਮਜ਼ਦੂਰ ਔਰ ਕਿਸਾਨ ਔਰ ਟਰਾਂਸਪੋਰਟ ਬਚਾਈ ਜਾਏ। ਭਾਰਤ ਨੂੰ ਚਲਾਉਣ ਦੇ ਸਿਰਫ ਤਿੰਨ ਹੀ ਸਾਧਨ ਹੈ, ਐਜੂਕੇਸ਼ਨ ਹੈ, ਉਹ ਇਹਨਾਂ ਨੇ ਫੇਲ ਕਰ ਦਿੱਤੀ ਹੈ। ਸਾਡੇ ਬੱਚੇ ਹਿਜਰਤ ਕਰਕੇ ਬਾਹਰ ਜਾ ਰਹੇ ਐਜੂਕੇਸ਼ਨ ਵਾਸਤੇ। ਟਰਾਂਸਪੋਰਟ ਫੇਲ ਕਰ ਦਿੱਤੀ ਹੈ, ਉਹ ਇਹਨਾਂ ਨੇ ਕਰਦੇ। ਜਿਹੜੇ ਮਜ਼ਦੂਰ ਹੈ, ਉਹ ਤਾਂ ਵਿਚਾਰੇ ਦਿਹਾੜੀਦਾਰ, ਉਹਨਾਂ ਦੇ ਪੱਲੇ ਹੀ ਕੁਝ ਨਹੀਂ ਪੈਂਦਾ ਹੈਗਾ। ਇਹ ਜੇ ਆਪਣਾ ਇੰਨਾ ਕੁਝ ਕਰ ਰਹੇ ਆ, ਇਹਨਾਂ ਨੂੰ ਪੰਜਾਬ ਬਾਰੇ ਔਰ ਪੂਰੇ ਭਾਰਤ ਬਾਰੇ ਖੇਤੀ ਬਚਾਉਣੀ ਜ਼ਰੂਰੀ ਹੈ। ਜੇ ਖੇਤੀ ਹੈ ਤਾਂ ਮਜ਼ਦੂਰ ਹੈ, ਸੈਲਰ ਇੰਡਸਟਰੀ ਆ, ਆੜ੍ਹਤੀ ਹੈ। ਪਰ ਇਹ ਸਾਡਾ ਭਾਈਚਾਰਾ, ਆੜ੍ਹਤੀ ਦਾ ਔਰ ਮਜ਼ਦੂਰ ਦਾ ਭਾਈਚਾਰਾ ਖਤਮ ਕਰਕੇ ਵੱਡੇ ਵੱਡੇ ਡੀ ਮਾਰਟ ਖੋਲ੍ਹ ਰਹੇ ਨੇ, ਜਿਹੜੇ ਕੋਆਪਰੇਟ ਘਰਾਣਿਆਂ ਨੂੰ ਦੇ ਰਹੇ ਨੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਾਸਤੇ ਬਹੁਤ ਘਾਤਕ ਹੋਣਗੇ। ਸੋ ਮੈਂ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ ਮਜ਼ਦੂਰਾਂ ਨੂੰ, ਆਪਾਂ ਕਹਿੰਦੇ ਆੜ੍ਹਤੀ, ਕਿਸਾਨ ਔਰ ਮਜ਼ਦੂਰ ਸਾਰੇ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਲੜੀਏ, ਕਿਉਂਕਿ ਸਾਡਾ ਹੱਕ ਹੈ। ਜਿੱਥੇ ਅਸੀਂ ਆਪਣੀ ਮੱਤ ਦਾ ਦਾਨ ਕਰਦੇ ਹਾਂ ਵੋਟ ਪਾ ਕੇ, ਉਹਨਾਂ ਕੋਲੋਂ ਅਸੀਂ ਆਪਣਾ ਹੱਕ ਵੀ ਮੰਗ ਸਕਦੇ ਹਾਂ।